ਦਿੱਲੀ ਨੇ ਪੰਜਾਬ ਨਾਲ ਸ਼ੁਰੂ ਤੋਂ ਲਗਾਤਾਰ ਮਾੜੀਆਂ ਨੀਤੀਆਂ ਖੇਡਦੀ ਹੈ। ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਟਰੈਕਟਰ ਸਾਡੇ ਉੱਤੇ ਬਹੁਤ ਸੀ, ਉਹਦੇ ਵਿੱਚ ਇਹਨਾਂ ਨੇ ਸੂਏ ਵੇਖੋ ਜਿਸ ਤਰੀਕੇ ਨਾਲ ਵਿੱਚ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਪਲਾਨਿੰਗ ਦੇ ਨਾਲ ਸਰੀਏ, ਪੈਟਰੋਲ, ਟਾਇਰ ਦਾ ਕਰਕੇ ਸਰਕਾਰ ਨੇ ਇੱਥੇ ਦੇ ਉਹ ਲੋਕਾਂ ਨੂੰ ਦਿੱਤਾ ਸੀ, ਇਹਨਾਂ ਨੂੰ ਕਿਹਾ ਸੀ ਕਿ ਆਓ ਪੈਸੇ ਤੁਹਾਨੂੰ ਦਿਹਾੜੀਆਂ ਦਿੰਦੇ ਆ ਤੇ ਲੁੱਟਾਂ ਖੋਹ ਕਰੋ, ਸਿੱਖਾਂ ਮਾਰੋ। ਅੱਜ ਪੰਜਾਬ ਦੇ ਉਹ ਹਾਲਾਤ, ਪੰਜਾਬ ਤੋਂ ਆਏ ਕਿਸਾਨਾਂ ਨੂੰ, ਹਰਿਆਣੇ ਤੋਂ ਆਏ ਕਿਸਾਨਾਂ ਦੇ ਟਾਇਰਾਂ ਦੇ ਵਿੱਚ ਇਹ ਜੇ ਸੂਏ ਨੇ, ਸਪੈਸ਼ਲ ਦੇਖੋ ਨਵੇਂ ਸੂਏ, ਪਤਾ ਨਹੀਂ ਕਿੰਨਾ ਹਜ਼ਾਰ ਸੂਆ ਇੱਕ ਸਟੇਟ ਨੇ, ਇਹ ਮੋਦੀ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ ਖਰੀਦ ਕੇ ਦਿੱਤੇ ਨੇ। ਇਹ ਇੱਕ ਚੀਜ਼ ਕਲੀਅਰ ਕਰਦੀ ਹੈ, ਸਾਡੇ ਪੰਜਾਬ ਦੇ ਲੋਕ ਇਸ ਦਿੱਲੀ ਦੇ ਤਲਵੇ ਚੱਟਦੇ ਨੇ, ਬੀਜੇਪੀ ਦੇ ਤਲਵੇ ਚੱਟਦੇ ਨੇ। ਇਹ ਗੱਲ ਦਾ ਜਵਾਬ ਦੇਣ। ਅਥਰੂ ਗੈਸ ਦੇ ਗੋਲੇ ਛੱਡੇ, ਮੰਨ ਲਿਆ ਸੀ ਕਿ ਅਸੀਂ ਦਿੱਲੀ ਵੱਲ ਵੱਧ ਰਹੇ ਸੀ, ਤੁਸੀਂ ਰੋਕਣਾ ਚਾਹੁੰਦੇ ਹੋ, ਪਰ ਇਹ ਟਾਇਰਾਂ ਦੇ ਜਿਹੜੇ ਸੂਏ ਮਾਰੇ ਦੇ ਗਏ ਨੇ, ਇਹ ਕਿਸ ਸੰਵਿਧਾਨ ਦੇ ਅੰਡਰ ਆਉਂਦਾ ਹੈ? ਸਾਡੇ ਵਿੱਚ ਬਿਨਾਂ ਵਰਦੀ ਤੋਂ ਲੋਕ ਵਾੜੇ ਜਾ ਰਹੇ ਨੇ। ਹੋ ਸਕਦਾ ਇੱਥੇ ਵੀ ਸਾਡੇ ਵਿੱਚੋਂ ਲੋਕ ਸ਼ਾਮਲ ਹੋਣ ਜਿਨ੍ਹਾਂ ਦੀਆਂ ਕਰਤੂਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਨਾਲ ਤੁਹਾਨੂੰ ਦਿਖਾਇਆ ਕਿ ਦਿੱਲੀ ਵੱਲੋਂ ਜੋ ਇੱਥੇ ਬੰਬਬਾਰੀ ਕੀਤੀ ਗਈ ਹੈ, ਬੰਬਬਾਰੀ ਦੇ ਨਾਲ ਨਾਲ ਗੈਸ ਦੇ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ, ਔਰ ਉਸ ਜਿਹੜੇ ਗੋਲੇ ਛੱਡੇ ਗਏ ਨੇ, ਉਸ ਗੋਲਿਆਂ ਦੇ ਵਿੱਚ ਤੁਸੀਂ ਇੱਕ ਚੀਜ਼ ਵੇਖੋ, ਬਹੁਤ ਸਾਰੇ ਇਦਾਂ ਦੇ ਨੌਜਵਾਨ ਸੀ ਜਿਹੜੇ ਸਾਡੇ ਵਾਂਗ ਬਿਨਾਂ ਵਰਦੀ ਤੋਂ ਆਏ ਹੋਏ ਸੀ, ਸਾਡੇ ਬਹੁਤ ਨੇੜੇ ਸੀਗੇ ਤੇ ਸਾਡੇ ਨੇੜੇ ਆ ਕੇ ਸਾਡੇ ਵਿੱਚ ਖੜ ਕੇ ਅੱਗ ਲਾ ਲਾ ਕੇ ਸਾਡੇ ਉੱਪਰ ਉਹਨੇ ਬੰਬ ਸੁੱਟੇ। ਸਭ ਤੋਂ ਖਤਰਨਾਕ ਜੋ ਦਿੱਲੀ ਨੇ ਪੰਜਾਬ ਨਾਲ ਸ਼ੁਰੂ ਤੋਂ ਲਗਾਤਾਰ ਇਹ ਮਾੜੀਆਂ ਨੀਤੀਆਂ ਖੇਡਦੀ ਆਈ ਏ। ਆਓ ਤੁਹਾਨੂੰ ਅਸੀਂ ਦਿਖਾਉਂਦੇ ਆ, ਇਹ ਟਰੈਕਟਰ ਜੋ ਸਾਡੇ ਬਹੁਤ ਨੇੜੇ ਸੀ, ਉਹਦੇ ਵਿੱਚ ਨੇ ਸੂਏ ਵੇਖੋ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਪਲਾਨਿੰਗ ਦੇ ਨਾਲ ਸਰੀਏ, ਪੈਟਰੋਲ, ਟਾਇਰ ਦਾ ਅਰੇਂਜਮੈਂਟ ਕਰਕੇ ਸਰਕਾਰ ਨੇ ਇੱਥੇ ਦੇ ਉਹ ਲੋਕਾਂ ਨੂੰ ਦਿੱਤਾ ਸੀ ਜਿਨ੍ਹਾਂ ਨੂੰ ਕਿਹਾ ਸੀ ਕਿ ਆ ਲਓ ਪੈਸੇ, ਤੁਹਾਨੂੰ ਦਿਹਾੜੀਆਂ ਦਿੰਨੇ ਆ ਤੇ ਲੁੱਟਾਂ ਖੋਹ ਕਰੋ, ਸਿੱਖਾਂ ਨੂੰ ਮਾਰੋ। ਅੱਜ ਪੰਜਾਬ ਦੇ ਉਹ ਹਾਲਾਤ, ਪੰਜਾਬ ਤੋਂ ਆਏ ਕਿਸਾਨਾਂ ਨੂੰ, ਹਰਿਆਣੇ ਤੋਂ ਆਏ ਕਿਸਾਨਾਂ ਦੇ ਟਾਇਰਾਂ ਦੇ ਵਿੱਚ ਇਹ ਜੇ ਸੂਏ ਨੇ, ਇਹ ਸਪੈਸ਼ਲ ਦੇਖੋ ਨਵੇਂ ਸੂਏ, ਪਤਾ ਨਹੀਂ ਕਿੰਨਾ ਹਜ਼ਾਰ ਸੂਆ ਇੱਕ ਸਟੇਟ ਨੇ, ਇਹ ਮੋਦੀ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ ਖਰੀਦ ਕੇ ਦਿੱਤੇ ਨੇ। ਇਹ ਇੱਕ ਚੀਜ਼ ਕਲੀਅਰ ਕਰਦੀ ਹੈ, ਜਿਹੜੇ ਸਾਡੇ ਪੰਜਾਬ ਦੇ ਲੋਕ ਇਸ ਦਿੱਲੀ ਦੇ ਤਲਵੇ ਚੱਟਦੇ ਨੇ, ਬੀਜੇਪੀ ਦੇ ਤਲਵੇ ਚੱਟਦੇ ਨੇ, ਇਹ ਗੱਲ ਦਾ ਜਵਾਬ ਦੇਣ। ਅਥਰੂ ਗੈਸ ਦੇ ਗੋਲੇ ਛੱਡੇ, ਮੰਨ ਲਿਆ ਸੀ ਕਿ ਅਸੀਂ ਦਿੱਲੀ ਵੱਲ ਵੱਧ ਰਹੇ ਸੀ, ਤੁਸੀਂ ਰੋਕਣਾ ਚਾਹੁੰਦੇ ਹੋ, ਪਰ ਇਹ ਟਾਇਰਾਂ ਦੇ ਜਿਹੜੇ ਸੂਏ ਮਾਰੇ ਜੇ ਗਏ ਨੇ, ਇਹ ਕਿਸ ਸੰਵਿਧਾਨ ਦੇ ਅੰਡਰ ਆਂਦਾ ਹੈ? ਇਹ ਚੀਜ਼ ਜਿਹੜੇ ਸਾਡੇ ਲੋਕਲ ਲੀਡਰ ਨੇ ਉਹਨਾਂ ਨੂੰ ਗੱਲ ਸਮਝਣ ਦੀ ਲੋੜ ਏ, ਤੇ ਸਾਡੇ ਕਿਸਾਨ ਭਰਾ, ਉਹ ਭਰਾ ਜਿਹੜੇ ਸਾਡੇ ਇਹਨਾਂ ਲੋਕਾਂ ਦੇ ਮਗਰ ਆਪਣੇ ਨਿੱਜੀ ਸਵਾਰਥਾਂ ਲਈ ਜਾਂਦੇ ਨੇ। ਅੱਜ ਇਹ ਕਿਸਾਨ ਆਪਣੀ ਜਾਨ ਤਲੀ ਤੇ ਧਰ ਕੇ ਇੰਨੇ ਸੌ ਕਿਲੋਮੀਟਰ ਸਫ਼ਰ ਤੈਅ ਕਰਕੇ ਇਹਨਾਂ ਦੇ ਵੱਲੋਂ ਲਗਾਏ ਗਏ ਰਸਤੇ ਵਿੱਚ ਛੇ ਬੈਰੀਅਰ ਗੇਟ ਤੋੜ ਕੇ ਟਰੈਕਟਰਾਂ ਦੇ ਨਾਲ ਟਾਇਰਾਂ ਦੇ ਨਾਲ ਪੱਥਰ ਧੂ ਕੇ ਇੱਥੇ ਤੱਕ ਪਹੁੰਚੇ ਨੇ, ਬੰਬ ਚਲਾਏ ਜਾ ਰਹੇ ਨੇ। ਸਾਡੇ ਵਿੱਚ ਬਿਨਾਂ ਵਰਦੀ ਤੋਂ ਲੋਕ ਵਾੜੇ ਜਾ ਰਹੇ ਨੇ। ਹੋ ਸਕਦਾ ਇੱਥੇ ਵੀ ਸਾਡੇ ਵਿੱਚੋਂ ਲੋਕ ਸ਼ਾਮਲ ਹੋਣ ਜਿਨ੍ਹਾਂ ਦੀਆਂ ਕਰਤੂਤਾਂ ਨੇ ਧੜੀ ਧੜੀ ਦੇ ਪੈਸੇ ਖਰੀਦਣ ਵਾਲੇ ਲੋਕ। ਜੇ ਉਹ ਲੋਕ ਇਹ ਸੁਣਦੇ ਹੋਣ ਕਿ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਸਾਡੇ ਕਿਸਾਨਾਂ ਦੇ ਹੱਥ, ਜੋ ਨੌਜਵਾਨ ਕੋਈ ਵੀ ਆ ਗਿਆ ਤੇ ਧੂ ਧੂ ਕੇ ਇਹਨਾਂ ਦੇ ਨਾਲ ਹੀ ਉਹਨਾਂ ਦੇ ਵਿੱਚ ਸ਼ਹੀਦ ਕਰਾਂਗੇ, ਤਾਂ ਸਾਡੇ ਇਹਨਾਂ ਦੇ ਟਰੈਕਟਰਾਂ ਦੇ ਟਾਇਰਾਂ ਵਿੱਚ ਕੀਤੇ ਨੇ। ਤੇ ਸਾਡੇ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਆ, ਜਦੋਂ ਇੱਥੇ ਬੰਬਬਾਰੀ ਹੁੰਦੀ ਆ ਸਾਡਾ ਧਿਆਨ ਸਾਰਿਆਂ ਦਾ ਉਧਰ ਨੂੰ ਚਲਾ ਜਾਂਦਾ ਆ ਤੇ ਉਹ ਆਪਣੀ ਕਾਰਵਾਈ ਪਿੱਛੇ ਕਰਦੇ। ਅਸੀਂ ਉਧਰ ਵੀ ਖਿਆਲ ਰੱਖਣਾ ਹੈ, ਨਾਲ ਨਾਲ ਆਪਣੇ ਸੰਦ ਸਹੇੜੇ ਜਿਹੜੇ ਅਸੀਂ ਲੈ ਕੇ ਆਏ ਆ, ਟਰੈਕਟਰ, ਟਰਾਲੀਆਂ, ਗੱਡੀਆਂ ਨੇ, ਮੋਟਰਸਾਈਕਲ ਨੇ, ਵੀ ਅਸੀਂ ਖਿਆਲ ਰੱਖਣਾ। ਤੇ ਜਿਹੜਾ ਵੀ ਬੰਦਾ ਕਾਬੂ ਆਂਦਾ ਆ ਤੇ ਉਹਨੂੰ ਇੱਥੇ ਬੰਨ੍ਹ ਕੇ ਅਸੀਂ ਦਿੱਲੀ ਦੇ ਸਾਹਮਣੇ ਸਰੇਆਮ ਉਹ ਕਾਰਵਾਈ ਉਹਦੇ ਨਾਲ ਕਰਾਂਗੇ ਸਾਡੇ ਸਿੰਘ ਸੂਰਮੇ ਪੁਰਾਣੇ ਸਮਿਆਂ ਤੋਂ ਕਰਦੇ ਆਏ ਆ ਜੀ।
ਇਹਨੂੰ ਕੱਢੇ ਨਾ ਹਵਾ ਨਿਕਲਦੀ ਸਾਰੀ।
ਇਹ ਗੱਲ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਹਿੰਦੇ ਨੇ ਕਿ ਦਿੱਲੀ ਚੁਰਾਸੀ ਜੋ ਵਾਪਰੀ ਏ ਉਹ ਝੂਠ ਹੈ, ਕਿ ਉਹਨਾਂ ਨੂੰ ਪਲਾਨਿੰਗ ਦੇ ਨਾਲ ਸਰੀਏ, ਪਲਾਨਿੰਗ ਦੇ ਨਾਲ ਪੈਟਰੋਲ, ਪਲਾਨਿੰਗ ਦੇ ਨਾਲ ਟਾਇਰ ਖਰੀਦ ਕੇ ਨਹੀਂ ਦਿੱਤੇ ਗਏ ਸੀ। ਅੱਜ ਇਹ ਗਵਾਹੀ ਫਿਰ ਦਿੱਲੀ ਦੀ ਭਰ ਰਿਹਾ ਹੈ ਕਿ ਦਿੱਲੀ ਸ਼ੁਰੂ ਤੋਂ ਜ਼ਾਲਮ ਰਹੀ ਏ, ਦਿੱਲੀ ਲੋਕਾਂ ਤੇ ਰਾਜ ਕਰਨਾ ਜਾਣਦੀ ਏ, ਉਹਨਾਂ ਨੂੰ ਦੱਬਣਾ ਕੁਚਣਾ ਜਾਣਦੀ ਏ। ਆਹ ਵੇਖੋ ਅੱਜ ਦੀਆਂ ਕਰਤੂਤਾਂ। ਇਹ ਬਹੁਤ ਸਾਰੇ ਹੋਰ ਵੀ ਟਰੈਕਟਰਾਂ ਦੇ ਵਿੱਚ ਸੂਏ ਮਾਰ ਕੇ ਇਸ ਤਰੀਕੇ ਨਾਲ ਪੈਂਚਰ ਕੀਤੇ ਗਏ ਨੇ। ਤੇ ਆਓ ਅਸੀਂ ਆਪਣੀ ਇੱਕ ਸਮਝ ਨੂੰ ਵਧਾਈਏ ਕਿ ਕਾਂਗਰਸ ਬੀਜੇਪੀ ਦੀ ਹੋਵੇ, ਪਾਰਟੀ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਲੜਾਈ ਆਪਣੀ ਹੋਂਦ ਦੀ ਹੈ, ਲੜਾਈ ਪੰਜਾਬ ਦੀ ਹੈ, ਲੜਾਈ ਆਪਣੇ ਹੱਦਾਂ ਸਰਹੱਦਾਂ ਦੀ ਹੈ ਜੋ ਅੱਜ ਦਿੱਲੀ ਨੇ ਤੈਅ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਦਿੱਲੀ ਨੇ ਪੰਜਾਬ ਨਾਲ ਸ਼ੁਰੂ ਤੋਂ ਲਗਾਤਾਰ ਇੱਕ ਮਾੜੀਆਂ ਨੀਤੀਆਂ ਖੇਡਦੀ ਆਈ ਏ। ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇਹ ਟਰੈਕਟਰ ਜੋ ਸਾਡੇ ਉੱਤੇ ਬਹੁਤ ਨੇੜੇ ਸੀ, ਉਹਦੇ ਵਿੱਚ।